ਕੁਝ ਖਤਮ ਕਰਕੇ ਰਜਵਾੜਿਆਂ ਦੇ ਹੱਥ 'ਚ ਫੜਾ ਦੇਣਾ। ਇਸੇ ਤਰ੍ਹਾਂ ਇਹਨੇ ਪੰਜਾਬ ਰੋਡਵੇਜ ਦਾ ਕੀਤਾ। ਹੁਣ ਥੋੜੀ ਜਿਹੀ ਇਹਦੇ ਤੇ ਖੁਸ਼ਹਾਲੀ ਆਈ ਹੈ ਪੰਜਾਬ ਰੋਡਵੇਜ ਦੀਆਂ।
ਉਦਾਂ ਇਹ ਸਾਨੂੰ ਅੱਤਵਾਦੀ ਕਹਿ ਦਿੰਦੇ ਆ। ਫੇਰ ਇਹਨਾਂ ਦਾ ਪਿਓ ਨੇ ਯਾਦ ਕਰਾਇਆ, ਕੋਈ ਗੁਜਰਾਤੀ ਹੈ ਫੌਜ 'ਚ? ਕੋਈ ਗੁਜਰਾਤੀ ਹੈ ਕੁਰਬਾਨੀਆਂ ਕਰਨ ਵਾਲਾ? ਜਿਹੜਾ ਗੱਲ ਕਰਦਾ ਉਹਨੂੰ ਫੜ ਕੇ ਤੁਹਾਡਾ ਮੀਸਾ ਲਾ ਦਿੰਦਾ, ਲਾ ਦਿਓ।
ਇਹ ਕੇਵਲ ਤੇ ਕੇਵਲ ਕਿਸਾਨ ਦਾ ਰਵੱਈਆ, ਕਿਸਾਨ ਤੋਂ ਕਿਸਾਨ ਦਾ ਹੀ ਪੁੱਤ ਜਵਾਨ ਹੈ। ਜਿਹੜਾ ਫੌਜ ਵਿੱਚ ਭਰਤੀ ਹੈ, ਜਵਾਨ ਹੈ, ਉਹ ਸਾਡਾ ਕਿਸਾਨ ਦਾ ਪੁੱਤ ਹੈ, ਤੇ ਜੇ ਕਿਸਾਨ ਕਿਸਾਨੀ ਦਾ ਨੁਕਸਾਨ ਹੁੰਦਾ ਹੈ ਕਿਸਾਨ।
ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਭਾਰਤ ਸਰਕਾਰ ਵੱਲੋਂ ਜੋ ਅਗਨੀਪਥ, ਅਗਨੀਵੀਰ ਨਵੀਂ ਕੋਈ ਭਰਤੀ ਪ੍ਰਕਿਰਿਆ ਲਿਆਂਦੀ ਗਈ ਆ, ਉਹਦੇ ਵਿਰੋਧ ਵਿੱਚ ਅੱਜ ਸਾਰੇ ਹਿੰਦੁਸਤਾਨ ਭਰ ਵਿੱਚ ਐਸਡੀਐਮ ਹੈੱਡਕੁਆਟਰਾਂ ਤੇ, ਡਿਪਟੀ ਕਮਿਸ਼ਨਰ ਜ਼ਿਲ੍ਹਾ ਲੈਵਲ ਦੇ ਹੈੱਡਕੁਆਟਰਾਂ ਦੇ ਉੱਤੇ ਇਹਨਾਂ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਕਿਸਾਨ ਯੂਨੀਅਨਾਂ ਵੱਡੇ ਪੱਧਰ ਤੇ ਇਕੱਠੀਆਂ ਹੋਈਆਂ ਨੇ। ਅਸੀਂ ਮੰਗ ਕੀਤੀ ਆ ਭਾਰਤ ਦੇ ਰਾਸ਼ਟਰਪਤੀ ਕੋਲੋਂ ਕਿ ਦੇਸ਼ ਦੇ ਰਾਖੇ ਫੌਜੀ ਵੀਰਾਂ ਅਤੇ ਦੂਜੀਆਂ ਜਿਹੜੀਆਂ ਫੋਰਸਸ ਨੇ, ਉਹਨਾਂ ਦੇ ਉੱਤੇ ਹੱਕਾਂ ਤੇ ਡਾਕਾ ਅਸੀਂ ਕਦੀ ਮਾਰਨ ਨਹੀਂ ਦਿਆਂਗੇ। ਭਾਰਤੀ ਕਿਸਾਨ ਯੂਨੀਅਨਾਂ ਜਿੰਨੀਆਂ ਵੀ ਨੇ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ, ਉਹ ਤਗੜਿਆਂ ਹੋ ਕੇ ਫੌਜੀਆਂ ਦੀ ਰਾਖੀ ਕਰਨਗੀਆਂ। ਇਹਨਾਂ ਦੇ ਹੱਕਾਂ ਲਈ ਅਸੀਂ ਲੜਦੇ ਰਹਾਂਗੇ। ਜਿੱਦਾਂ ਅੱਗੇ ਅਸੀਂ Delhi 'ਚ ਮੋਰਚਾ ਜਿੱਤ ਕੇ ਆਏ ਆ, ਜੇ ਸਾਨੂੰ ਹੁਣ ਫੇਰ ਮੋਰਚਾ ਲਾਉਣਾ ਪਿਆ ਤੇ ਹੁਣ ਜਿਹੜਾ ਅਗਲਾ ਮੋਰਚਾ ਵਾ ਉਹ ਦੇਸ਼ ਦੇ ਜਵਾਨ ਦੇ ਹੱਕ 'ਚ ਲਾਇਆ ਜਾਏਗਾ। ਧੰਨਵਾਦ।
ਅੱਜ ਦਾ ਜੋ ਪ੍ਰੋਗਰਾਮ ਆ, ਅੱਜ ਦਾ ਜਿਹੜਾ ਮੋਦੀ ਸਾਹਿਬ ਨੇ ਨਵਾਂ ਕਾਨੂੰਨ ਲਿਆਂਦਾ, ਦੇਸ਼ ਦੇ ਜਵਾਨ ਦੇ ਨਾਲ ਧਰੋਹ ਕੀਤਾ ਆ, ਅਗਨੀਪਥ ਦਾ ਮਤਲਬ ਇਹ ਲਿਆ ਕੇ ਨਾ ਤੇ ਜਵਾਨ ਦੇ ਨਾਲ ਬਹੁਤ ਭਾਰੀ ਸੱਟ ਮਾਰੀ ਹੈ। ਪਹਿਲੋਂ ਕਿਸਾਨ ਤੇ ਸੱਟ ਮਾਰੀ, ਅੱਜ ਜਵਾਨ ਦੇ ਮਾਰੀ। ਅਸੀਂ ਤਹਿ ਦਿਲੋਂ ਉਹਨਾਂ ਦੇ ਨਾਲ, ਕਿਸਾਨ ਆਪਣੇ ਫੌਜੀ ਜਵਾਨਾਂ ਦੇ ਨਾਲ ਆ।
ਜਵਾਨਾਂ
ਸਾਡਾ ਲੰਮਾ ਸੰਘਰਸ਼ ਵੀ ਲੜਨਾ ਪਿਆ, ਉਹਨਾਂ ਦੇ ਨਾਲ ਆ। ਉਹਨਾਂ ਦੀ ਏਕਤਾ ਵਾਸਤੇ ਹਰ ਕਦਮ ਅਸੀਂ ਉਹਨਾਂ ਦੇ ਨਾਲ ਚੱਲਾਂਗੇ। ਇੱਥੇ ਹੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਫਤਿਹ ਸਾਂਝ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਅੱਜ ਜੋ ਇਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੇ ਲਈ, ਸਾਡੇ ਬੱਚਿਆਂ ਲਈ ਯੋਜਨਾ ਆਂਦੀ ਆ, ਉਹ ਸਿਰਫ ਸਾਨੂੰ ਨਹੀਂ ਮਾਰਿਆ, ਉਹਨੇ ਸਾਡੇ ਬੱਚਿਆਂ ਨੂੰ ਜੋ ਪਹਿਲਾਂ ਸੋਚਿਆ ਸੀਗਾ ਕਿ ਮੈਂ ਕਿਸਾਨੀ 'ਚ ਸਾਰਿਆਂ ਦੇ ਬੱਚਿਆਂ ਨੂੰ ਲੇਬਰ ਕਰਨ ਲਾ ਦਿਆਂਗਾ, ਉਹਦੇ ਨਾਲ ਦਾ ਹੀ ਮੇਲ ਖਾਂਦਾ ਹੋਇਆ ਦੂਸਰਾ ਕਾਨੂੰਨ ਲਿਆ ਕੇ ਸਾਡੇ ਬੱਚਿਆਂ ਨੂੰ ਫਿਰ ਇਹ ਲੇਬਰ ਵੱਲ ਨੂੰ ਧੱਕਣ ਦੇ ਇਰਾਦੇ ਨਾਲ ਚਾਰ ਸਾਲ ਦੀ ਇਹਨੇ ਫੌਜ ਦੀ ਨੌਕਰੀ ਰੱਖ ਦਿੱਤੀ ਆ। ਮੈਂ ਇੱਕ ਬੇਨਤੀ ਕਰਦਾ ਕਿ ਚਾਰ ਸਾਲ ਵਿੱਚ ਤਾਂ ਜਵਾਨ ਨੂੰ ਆਪਣੀ ਯੂਨਿਟ ਦੇ ਨਾਮਾਂ ਦਾ ਨਜ਼ਰ ਨਹੀਂ ਆਉਂਦਾ ਕਿ ਇਹ ਕਿਹੜਾ ਸਰ ਮੇਰਾ ਜਾਣ ਡਿਆ ਜਾਂ ਮੇਰਾ ਜਵਾਨ ਜਾਣ ਡਿਆ। ਚਾਰ ਸਾਲ ਦਾ ਜਵਾਨ ਕਿਹੜਾ ਹਿੰਦੁਸਤਾਨ ਦੇ ਕਿਸ ਬਾਰਡਰ ਦੇ ਉੱਪਰ ਜਾ ਕੇ ਲੜਾਈ ਲੜੇਗਾ? ਮੈਂ ਇਹ ਸਵਾਲ ਮੋਦੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੈਨੂੰ ਕੀ ਸਾਡੀ ਪੈਨਸ਼ਨ ਹੀ ਰੜਕਦੀ ਆ? ਤੈਨੂੰ ਇਹਨਾਂ ਐਮਐਲਏਆਂ ਦੀਆਂ, ਬਾਕੀਆਂ ਦੀਆਂ ਪੈਨਸ਼ਨਾਂ ਨਹੀਂ ਰੜਕਦੀਆਂ? ਜਾ ਕੇ ਪੁੱਛ, ਜਿਹਦਾ ਬੱਚਾ ਬਾਰਡਰ ਤੋਂ ਸ਼ਹੀਦ ਹੋ ਕੇ ਆ ਜਾਂਦਾ, ਜਦੋਂ ਉਹਦੇ ਉੱਤੇ ਝੰਡਾ ਪੈਂਦਾ ਫਿਰ ਕੀ ਹਾਲਤ ਹੁੰਦੀ ਉਸ ਪਰਿਵਾਰ ਦੀ? ਤੇ ਕੀ ਦਿੰਦੇ ਹੋ ਤੁਸੀਂ ਉਸ ਪਰਿਵਾਰ ਨੂੰ? ਕੁਛ ਨਹੀਂ ਦਿੰਦੇ। ਇੱਕ ਤੁਹਾਡਾ ਐਮਐਲਏ ਆ ਕੇ ਉਹਨੂੰ ਸਲੂਟ ਮਾਰ ਕੇ ਚਲਾ ਜਾਂਦਾ ਫੁੱਲਾਂ ਦਾ ਹਾਰ ਪਾ ਕੇ। ਉਸ ਮਾਂ ਪਿਓ ਨੂੰ ਪੁੱਛੋ ਕਿ ਉਹਨਾਂ ਦਾ ਬੁਢੇਪਾ ਕਿਸ ਤਰ੍ਹਾਂ ਕੱਟਦਾ। ਪਰ ਫਿਰ ਵੀ ਆਪਾਂ ਤਨ ਮਨ ਨਾਲ ਬਾਰਡਰ ਦੇ ਉੱਪਰ ਖੜੇ ਹੁੰਨੇ ਆ ਕਿ ਕੋਈ ਨਹੀਂ, ਸਾਡਾ ਇੱਕ ਸਾਥੀ ਸ਼ਹੀਦ ਹੋ ਗਿਆ, ਉਹਦੇ ਪਿੱਛੇ ਮੈਂ ਖੜਾ। ਕੋਸ਼ਿਸ਼ ਕਰੀਦੀ ਆ ਉਹਦੀ ਰਾਈਫਲ ਚੁੱਕ ਕੇ ਫਿਰ ਆਪਾਂ ਲੜਾਈ ਲੜਨ ਨੂੰ ਤਿਆਰ ਹੋ ਜਾਂਦੇ ਆ ਕਿ ਕੋਈ ਗੱਲ ਨਹੀਂ, ਆਪਾਂ ਬਾਰਡਰ ਸੁੰਨਿਆ ਨਹੀਂ ਛੱਡਣਾ। ਤੇ ਤੁਸੀਂ ਸਾਡੇ ਨਾਲ ਇਹ ਵਤੀਰਾ ਕਰ ਰਹੇ ਹੋ ਮੋਦੀ ਸਾਹਿਬ, ਇਹ ਬਹੁਤ ਹੀ ਮਾੜਾ ਕਾਨੂੰਨ ਹੈ। ਸਾਡੀ ਬੇਨਤੀ ਹੈ ਤੁਹਾਡੇ ਅੱਗੇ ਕਿ ਇਸ ਕਾਨੂੰਨ ਨੂੰ ਰੱਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀ ਭਾਰਤ ਸਰਕਾਰ ਦੀ ਇੱਕ ਨਵੀਂ ਸਕੀਮ ਹੈ ਵੀ ਜਿਹੜੇ ਇਹਨਾਂ ਨੇ ਆਰਮੀ ਦੇ ਵਿੱਚ ਰਿਕਰੂਟਮੈਂਟ ਕਰਨੀ ਹੈ ਅਗਨੀਵੀਰ, ਉਸ ਬਾਰੇ ਇਹਨਾਂ ਨੇ ਮੰਗ ਪੱਤਰ ਦਿੱਤਾ ਹੈ ਕਿ ਸਾਨੂੰ ਇਹ ਸਕੀਮ ਜਿਹੜੀ ਹੈ ਪਸੰਦ ਨਹੀਂ ਹੈ ਔਰ ਇਹਦੇ 'ਚ ਜਿਹੜੀ ਫੌਜੀਆਂ ਦੀ ਭਰਤੀ ਕੀਤੀ ਜਾ ਰਹੀ ਹੈ ਉਹ ਗਲਤ ਹੈ। ਉਸ ਦੇ ਖਿਲਾਫ ਅੱਜ ਇਹਨਾਂ ਨੇ ਰੋਸ ਧਰਨੇ ਰੱਖੇ ਸੀ ਐਸੋਸੀਏਸ਼ਨ ਵੱਲੋਂ ਔਰ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਮੈਨੂੰ ਮੰਗ ਪੱਤਰ ਅੱਜ ਦਿੱਤਾ ਗਿਆ ਹੈ, ਉਹ ਅਸੀਂ ਡੀਸੀ ਸਾਹਿਬ ਦੇ ਥਰੂ ਸਰਕਾਰ ਨੂੰ ਲੋੜੀਂਦੀ ਕਾਰਵਾਈ ਵਿੱਚ ਭੇਜ ਦਿਆਂਗੇ।